ਤਾਂ ਕਿ ਇਹਨਾਂ ਨੂੰ ਸਬਕ ਸਿਖਾਈਏ ਤੇ ਫੇਰ ਹੀ ਸਾਡੇ ਵਧੂਗੀ। ਜਿੰਨੀ ਤੱਕ ਪੰਜਾਬ ਸਰਕਾਰ ਕਿਸਾਨ, ਮਜ਼ਦੂਰ, ਮੁਲਾਜ਼ਮ, ਪੈਨਸ਼ਨਰ ਦੀਆਂ ਮੰਗਾਂ ਵੱਲ ਉਚੇਚਾ ਧਿਆਨ ਨਹੀਂ ਦੇਵੇਗੀ, ਓਨੀ ਦੇਰ ਤੱਕ ਇਹਨਾਂ ਬੇਈਮਾਨਾਂ ਦੀ ਅਸੀਂ ਨੀਂਦ ਹਰਾਮ ਤੇ ਰੱਖਾਂਗੇ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡੇ ਕੋਲੇ ਬੇਨਤੀ ਕਰਦਾ ਹਾਂ ਕਿ ਮੁਲਾਜ਼ਮ ਤੇ ਪੈਨਸ਼ਨ ਫਰੰਟ ਗਿੱਦੜਬਾਹਾ ਦੇ ਸੂਝਵਾਨ ਵੋਟਰੋ ਤੁਹਾਨੂੰ ਬੇਨਤੀ ਕਰਨ ਆਇਆ ਕਿ ਆਪਣੀ ਇੱਕ ਇੱਕ ਵੋਟ ਦੀ ਵਰਤੋਂ ਤੁਸੀਂ ਧਿਆਨ ਨਹੀਂ ਕਰ ਧਿਆਨ ਨਾਲ ਉਹਦੀ ਵਰਤੋਂ ਕਰਨੀ ਹੈ, ਕਿਉਂਕਿ ਪਿਛਲੇ ਸਮੇਂ ਵਿੱਚ ਇਸ ਹਲਕੇ ਦਾ ਮਨਪ੍ਰੀਤ ਬਾਦਲ, ਜਿਹਨੇ ਕਿ ਖਜ਼ਾਨੇ ਦਾ ਧੂੰਆਂ ਕੱਢਿਆ ਔਰ ਕਿਸੇ ਵੀ ਇੱਕ ਵੀ ਪਾਰਟੀ ਵਿੱਚ ਉਹ ਟਿਕਿਆ ਨਹੀਂ, ਉਹ ਦਲ ਬਦਲੂ ਹੈ। ਕਿਤੇ ਉਹਨੇ ਪੀਪੀ ਬਣਾਈ, ਕਿਤੇ ਉਹ ਆਪ ਵਿੱਚ ਗਿਆ, ਕਿਤੇ ਕਾਂਗਰਸ ਵਿੱਚ, ਕਿਤੇ ਅਕਾਲੀਆਂ ਵਿੱਚ, ਤੇ ਹੁਣ ਉਹ ਭਾਜਪਾ ਦਾ, ਜਿਹੜੀ ਕਿ ਧਰਮ ਦੇ ਨਾਂ ਤੇ, ਖੇਤਰਾਂ ਦੇ ਨਾਂ ਤੇ ਲੋਕਾਂ ਨੂੰ ਵੰਡ ਕੇ ਆਪਣਾ ਮਨਸੂਬੇ ਗੁੰਦ ਰਹੀ ਹੈ ਔਰ ਆਪਣਾ ਉਹ ਮਤਲਬ ਹੱਲ ਕਰ ਰਹੀ ਹੈ। ਸੋ ਪੰਜਾਬ ਦੀ ਸਰਕਾਰ ਦਾ ਔਰ ਕੇਂਦਰ ਦੀ ਭਾਜਪਾ ਸਰਕਾਰ ਦੀ ਨੀਅਤ ਔਰ ਨੀਤੀ ਨੂੰ ਸਮਝੋ ਔਰ ਆਪਣੀ ਇੱਕ ਇੱਕ ਵੋਟ ਇਹਨਾਂ ਝਾੜੂ ਵਾਲਿਆਂ ਨੂੰ ਜਾਂ ਕਮਲ ਵਾਲਿਆਂ ਨੂੰ ਨਾ ਪਾਇਓ, ਫੇਰ ਹੀ ਤੁਹਾਡੀਆਂ ਮੰਗਾਂ ਮਸਲਿਆਂ ਦਾ ਹੱਲ ਹੋਏਗਾ, ਨਹੀਂ ਤਾਂ ਫੇਰ ਤੁਸੀਂ ਪਹਿਲਾਂ ਵਾਂਗ ਲੁੱਟੇ ਜਾਓਗੇ, ਔਖੇ ਹੋਵੋਗੇ, ਤੁਹਾਡਾ ਜਿਹੜਾ ਰਹਿਣਾ ਬਸੇਰਾ ਉਹ ਬਹੁਤ ਹੀ ਮੁਸ਼ਕਲ ਭਰਿਆ ਹੋਊਗਾ। ਇਹਨਾਂ ਸ਼ਬਦਾਂ ਨਾਲ ਤੁਹਾਡਾ ਅਸੀਂ ਧੰਨਵਾਦ ਵੀ ਕਰਦੇ ਹਾਂ ਤੇ ਤੁਹਾਡੇ ਕੋਲੋਂ ਤਵੱਕੋ ਵੀ ਕਰਦੇ ਹਾਂ ਕਿ ਤੂੰ ਵੀ ਆਪਣੀ ਇੱਕ ਇੱਕ ਵੋਟ ਨਾ ਝਾੜੂ ਨੂੰ ਪਾਉਣੀ ਹੈ ਔਰ ਨਾ ਕਮਲ ਵਾਲੇ ਬੇਈਮਾਨ ਮਨਪ੍ਰੀਤ ਬਾਦਲ ਨੂੰ ਪਾਉਣੀ ਹੈ, ਹੋਰ ਕਿਸੇ ਨੂੰ ਮਰਜ਼ੀ ਪਾ ਦਿਓ, ਤਾਂ ਕਿ ਇਹਨਾਂ ਨੂੰ ਸਬਕ ਸਿਖਾਈਏ ਤੇ ਫੇਰ ਹੀ ਸਾਡੇ ਮੰਗਾਂ ਮਸਲਿਆਂ ਦਾ ਹੱਲ ਹੋਏਗਾ। ਇਹਨਾਂ ਸ਼ਬਦਾਂ ਨਾਲ ਜਿੱਥੇ ਤੁਹਾਡਾ ਧੰਨਵਾਦ ਕਰਦਾ ਹਾਂ। ਜੈ ਏਕਤਾ, ਜੈ।
ਆਪਦੀ ਲੜਾਈ ਨੂੰ ਵਧਾਉਣਾ ਚਾਹੀਦਾ ਹੈ। ਮੈਂ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਵੱਲੋਂ ਸਾਂਝੇ ਫਰੰਟ ਦਾ ਹਿੱਸਾ ਹੁੰਦੇ ਹੋਏ ਇਹ ਅਪੀਲ ਕਰਦਾ ਲੋਕਾਂ ਨੂੰ ਵੀ ਇਹ ਸਰਕਾਰਾਂ ਨੂੰ ਇਹ ਸਰਕਾਰਾਂ ਤੋਂ ਝਾਕ ਨਾ ਕਰੋ, ਆਪਣੀ ਰਾਖੀ ਆਪ ਕਰੋ, ਇਹ ਨਾਰਾ।
ਕਿਉਂਕਿ ਪੰਜਾਬ ਦੇ ਹਰ ਵਰਗ ਦੇ ਨਾਲ ਇਹਨਾਂ ਨੇ ਆ ਸਾਡੇ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਬੈਠ ਕੇ ਵਾਅਦੇ ਕੀਤੇ ਸੀ ਕਿ ਜੇ ਸਾਡੀ ਸਰਕਾਰ ਆ ਜੇ, ਤੁਹਾਨੂੰ ਕਿਸੇ ਨੂੰ ਸੜਕਾਂ ਤੇ ਨਹੀਂ ਜਾਣਾ ਪਊਗਾ, ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਨਹੀਂ ਰੁਲਣਾ ਪਊਗਾ, ਮੁਲਾਜ਼ਮਾਂ ਦੇ ਮਸਲੇ ਟੇਬਲ ਟਾਕ ਦੇ ਰਾਹੀਂ ਹੱਲ ਕੀਤੇ ਜਾਣਗੇ। ਅੱਜ ਭਰਾਵੋ ਤੁਹਾਡੇ ਸਾਹਮਣੇ ਹੈ, ਪੰਜਾਬ ਦਾ ਖੇਤ ਮਜ਼ਦੂਰ ਹੋਵੇ, ਕਿਸਾਨ ਹੋਵੇ, ਉਹਨਾਂ ਦੀ ਦੀਵਾਲੀ ਵੀ ਮੰਡੀਆਂ ਦੇ ਵਿੱਚ ਰਹੀ ਹੈ। ਅੱਜ ਪੰਜਾਬ ਦਾ ਮੁਲਾਜ਼ਮ ਪੈਨਸ਼ਨਰ ਸੁੱਕੀ ਦੀਵਾਲੀ ਲੰਘਾ ਕੇ ਆਇਆ ਹੈ। ਅੱਜ ਤੁਸੀਂ ਜਿਹੜੇ ਜਿਹੜੇ ਦੁਕਾਨਾਂ ਦੇ ਉੱਤੇ ਵੀ ਬੈਠੇ ਆ, ਤੁਸੀਂ ਵੀ ਭਰਾਵੋ ਮਹਿਫੂਜ਼ ਨਹੀਂ ਗੇ। ਤਰ੍ਹਾਂ ਤਰ੍ਹਾਂ ਦੇ ਵਿਰੋਧ, ਦਿਨ ਦਿਹਾੜੇ ਡਾਕੇ ਡਕੈਤੀਆਂ, ਲੁੱਟਾਂ ਖੋਹਾਂ, ਫਿਰੌਤੀਆਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ। ਜਿਹੜੀ ਪੰਜਾਬ ਦੀ ਪੁਲਿਸ ਹਿੰਦੁਸਤਾਨ ਦੇ ਵਿੱਚ ਪਹਿਲੇ ਨੰਬਰ ਦੀ ਪੁਲਿਸ ਸੀ, ਉਹ ਇਹਨਾਂ ਦੀਆਂ ਸੌਦੇਬਾਜ਼ੀਆਂ ਦੇ ਵਿੱਚ ਹੋਈ ਹੈ। ਅੱਜ ਪੰਜਾਬ ਦਾ ਹਰ ਮੁਲਾਜ਼ਮ, ਹਰ ਮਜ਼ਦੂਰ, ਹਰ ਖੇਤ ਮਜ਼ਦੂਰ, ਹਰ ਦੁਕਾਨਦਾਰ, ਹਰ ਵੋਟਰ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ ਹੈ। ਕਿਉਂ ਠੱਗਿਆ ਮਹਿਸੂਸ ਕਰ ਰਿਹਾ ਹੈ? ਕਿ ਝੂਠਾਂ ਦੀ ਸਰਕਾਰ ਕਿਸੇ ਵੀ ਵਰਗ ਨੂੰ ਖੁਸ਼ ਨਹੀਂ ਕਰ ਸਕੀ। ਸਾਰੇ ਲੋਕ ਅਤਰਾ ਤਰਾ ਕਰਦੇ ਆ। ਅੱਜ ਪੰਜਾਬ ਦੇ ਉਹ ਮੁੰਡੇ ਕੁੜੀਆਂ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡਿਗਰੀਆਂ ਸੀ, ਉਹ ਡਿਗਰੀਆਂ ਨਹੀਂ ਅੱਜ ਅੱਜ ਉਹਨਾਂ ਦੇ।
ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।